ਹੁਣ ਆ ਗਈ ਜੀ ਆਪਾਂ ਹਵੇਲੀ। ਹਵੇਲੀ ਮਾਸੀ, ਹਵੇਲੀ
ਪੁਰਾਣੀ ਅੰਗਰੇਜ਼ਾਂ ਟਾਈਮ ਦੀ, ਸੱਤਰ ਸਾਲ
ਪੁਰਾਣੀ ਅੰਗਰੇਜ਼ਾਂ ਟਾਈਮ ਦੀ, ਮਤਲਬ ਮੇਰੇ ਟਾਈਮ ਦੀ ਪੁਰਾਣੀ। ਸ਼ੇਰਨੀ ਆਪਾਂ ਲਾਤੀ ਆ ਉੱਥੇ।
ਹਾਂ ਲੈ
ਆ ਜੇਲ੍ਹ ਕਹਿੰਦੇ ਨੇ ਜਦੋਂ ਅੰਗਰੇਜ਼ ਰਹਿੰਦੇ ਸੀ ਉਰੇ। ਆਵਾਜ਼ ਗੂੰਜ ਰਹੀ ਹੈ। ਹੈਲੋ, ਸਬਸਕ੍ਰਾਈਬ ਕਰ ਦਿਓ, ਠੀਕ ਹੈ। ਅੰਦਰ ਵੀ ਕਹਿ ਰਹੇ ਨੇ, ਕਹਿੰਦੇ ਓਕੇ। ਕਾਫੀ ਬੜੀ ਹਵੇਲੀ, ਅੰਗਰੇਜ਼ਾਂ ਟਾਈਮ ਦੀ ਹਵੇਲੀ।
ਬਾਵਨ ਵੀਰੇ ਨੂੰ ਕਹਿ ਦੇ
ਡਰਾਵਨਾ ਅੰਦਰ ਦੇਖਿਓ ਨਾ ਜੋਜੀ, ਡਰਾਵਨਾ ਹੈ।
ਇੰਨਾ ਵੀ ਡਰਾਵਨਾ ਨਹੀਂ।
ਫਿਰ ਤਾਂ ਫਿਰ ਤਾਂ ਦੇਖੂੰਗਾ ਮੈਂ।
ਮੇਰੇ ਲਈ ਤਾਂ ਬਸ ਹੀ ਬਹੁਤ ਹੈ, ਨਹੀਂ ਪਤਾ ਮੈਂ ਮੈਂ ਤੁਹਾਡੇ ਸਾਹਮਣੇ
ਹੈਲੋ, ਇਹ ਵਾਸ਼ਰੂਮ ਆਉਣਾ। ਓਏ ਪ੍ਰਿੰਟ, ਇਹ ਪ੍ਰਿੰਟਾਂ ਬਹੁਤ ਨੇ ਉਰੇ ਯਾਰ।
ਭੂਤਾਂ ਤੋਂ ਬਹੁਤ ਡਰ ਲੱਗਦਾ ਮੈਨੂੰ।
ਉਰੇ ਸ਼ੂਟ ਕਰੇ ਬੰਦਾ,
ਹੋਰ ਮੈਂ ਵੀ ਤਾਂ ਕਹਿ ਰਹੀ ਹਾਂ,
ਭੂਤੀਆ ਸ਼ੂਟ।
ਮੈਂ ਨਹੀਂ ਕਰਨਾ।
ਇੱਕ ਲੱਖ ਪ੍ਰੀਤ ਨਿਕਲ ਕੇ ਆ ਰਹੇ ਹੈ ਵਾਲ ਖੰਡਾ ਕੇ।
ਮਾਸੀ, ਮੈਂ ਆਪਣੇ ਆਪ ਤੋਂ ਹੀ ਡਰ ਜੂੰਗੀ ਫਿਰ।
ਤੇ ਰਿਟਾਇਰ ਹੋ ਗਿਆ
ਭੂਤ ਹੋਵੇ ਨਾ ਹੋਵੇ, ਮੈਂ ਆਪਣੇ ਆਪ ਤੋਂ ਡਰ ਕੇ ਬੇਹੋਸ਼ ਹੋ ਜੂੰਗੀ।
ਉਰੇ ਨਾ ਜਦੋਂ ਜਦੋਂ ਤੀਆਂ ਨਹੀਂ ਲੱਗਦੀਆਂ ਹੈਗੀਆਂ, ਉਰੇ ਗੋਲ ਗੱਪਿਆਂ ਦੀਆਂ ਰੇਹੜੀਆਂ, ਇੰਨਾ ਕੁਛ ਲੱਗਿਆ ਪਿਆ ਹੁੰਦਾ, ਝੂਲੇ ਫ੍ਰੀ,
ਇੱਕ ਬੁੜਾ ਜਿਹਾ ਜਿਹੜਾ ਸਾਂਭ ਸੰਭਾਲ ਕਰੇ ਕਰਦਾ ਸੀ, ਉਹ
ਉਰੇ
ਸਾਰਾ ਕੁਛ ਫ੍ਰੀ ਹੁੰਦਾ।
ਉਹ ਮਰ ਗਿਆ ਦੀ ਪਿੱਛੇ ਜੇ।
ਭੂਤ ਵੀ ਆਉਂਦੇ ਹੋਣੇ ਉਰੇ ਗੋਲਗੱਪੇ ਖਾਣ।
ਠੀਕ ਹੈ।
ਅਸੀਂ ਵੀ ਆਉਂਦੇ ਹੁੰਦੇ।
ਉਸੇ ਦਿਨ ਨਿਕਲਦੇ ਹੋਣੇ।
ਕੋਠੀ 'ਚ ਰਹਿੰਦੇ ਨੇ ਬੰਦੇ ਹੁਣ ਉੱਥੇ, ਬੰਦੇ ਪਤਾ ਨੀ ਕਿਹੜਾ ਰਹਿੰਦਾ ਕਿਹੜਾ ਨਾ। ਉੱਥੇ ਰਹਿੰਦੇ ਨੇ ਪੱਕੇ, ਇਹਨਾਂ ਮੈਨੂੰ ਪਤਾ ਵਾ। ਉਹੀ ਰਹਿੰਦੇ ਨੇ ਇਹਨਾਂ ਦੀ ਸੇਵ ਸਾਂਭ ਸੰਭਾਲ ਵਾਸਤੇ। ਉਹ ਜਿਹੜੇ ਉਹ ਕਮਰੇ ਇੱਧਰ ਉਹ ਕਮਰੇ ਬਣੇ ਹੋਏ ਨੇ, ਉੱਥੇ ਰਹਿੰਦੇ ਨੇ ਬੰਦੇ।
ਉਹ ਵੀ ਦਿਖਾਉਂਦੇ ਖੰਡਰ ਜਾ ਹੁਣ।
ਸਫਾਈ ਕਰਦੇ ਹੋਣੇ।
ਹੂੰ ਆਪਣੇ ਆਪਣੇ ਇੱਕ ਪਟਿਆਲੇ ਕਿਲਾ ਵੀ ਇਹੋ ਜਿਹਾ ਹੀ ਹੈ ਨਾ, ਖੰਡਰ ਜਿਹਾ।
ਅੰਗਰੇਜ਼ ਇਹੋ ਜਿਹੇ ਬਣਾਉਂਦੇ ਤੇ
ਇਹ ਅੰਦਰ ਠੰਡੀ ਬਹੁਤ ਹੈ, ਇਹ ਤਾਂ ਖੋਲਦੇ ਨਹੀਂ ਹੈਗੇ ਹੈ।
ਅੰਗਰੇਜ਼ਾਂ ਨੇ ਬਣਾਈ ਤਾਂ ਤਾਂ ਹੀ ਤਾਂ ਹੀ ਟਿਕੀ ਵੀ ਤੱਕ।
ਹੂੰ
ਏਸੀ ਲੋੜ ਨਹੀਂ ਹੈ, ਇਹ 'ਚ ਪੱਖਾ ਲਾ ਕੇ ਪੈ ਜਾ ਬੰਦਾ।
ਹਾਂ, ਉਹਨਾਂ ਵਧੀਆ ਬਣਾਉਂਦੇ।
ਦਰਵਾਜ਼ੇ
ਇਹਨਾਂ ਦਾ ਮਟੀਰੀਅਲ ਹੀ ਇਹੋ ਜਿਹਾ ਹੁੰਦਾ ਸੀਗਾ।
ਮੋਟੀ ਵੀ ਦੇਖ ਤੇ ਦੀਵਾਰ ਕਿੰਨੀ ਹੈਗੀ।
ਹਾਂ, ਆਹ ਦੇਖੋ,
ਇੰਨੀ ਨੀ ਮੋਟੀ ਤਾਂ ਬੰਦੇ ਨੇ ਦੀਵਾਰ ਕਰ
ਅੰਗਰੇਜ਼ਾਂ ਦੇ ਪੁਲ ਬਣਾਏ, ਹਾਲ ਤੱਕ ਖੜੇ ਨੇ ਅਗਲੇ।
ਕੰਧਾਂ ਦੇਖੋ ਕਿੰਨੀਆਂ ਚੌੜੀਆਂ ਬਣਾ ਰੱਖੀਆਂ ਇਹਨਾਂ ਨੇ, ਆਪਣੇ ਤਾਂ ਕੰਧ ਇੰਨੀ ਕੁ ਬਣਾਉਂਦੇ ਨੇ।
ਕੰਧਾਂ ਹੀ ਬਹੁਤ ਚੌੜੀਆਂ ਨੇ ਜੀ, ਕੰਧਾਂ ਤਾਂ
ਆਹ ਦੇਖੋ ਚੌੜਾਈ ਕਿੰਨੀ ਹੈ।
ਹੁਣ ਦਸ ਪੰਜ ਕੰਧ ਚੌੜੀ।
ਕੀ ਦੇਖਣਾ ਓਏ?
ਉਹ ਜਿਹੜੇ ਪੱਥਰ ਜਿਹੇ ਤੇ ਉੱਥੇ ਉਹ ਤਾਂ ਮੈਂ ਆ ਵੀ ਗਈ ਬਾਹਰ।
ਕੀ ਸੀ?
ਉਧਰ ਬੋਲ ਕੇ ਦੱਸ, ਬੋਲ ਕੇ ਦੱਸ।
ਆ ਆ ਅੰਗਰੇ ਆ ਅੰਗਰੇਜ਼ਾਂ ਦੀ ਰਸੋਈ ਆ।
ਉਹ
ਇਹਦੇ ਉੱਪਰੋਂ ਲੱਗੇ ਹੋਏ ਨੇ ਉਹ ਦੇਖੋ ਉੱਪਰ।
ਤੇ ਉਹ ਹਾਂ, ਚਿਮਨੀਆਂ ਜਿਹੀਆਂ ਲੱਗੀਆਂ ਹੋਈਆਂ ਨੇ।
ਚਿਮਨੀਆਂ ਲੱਗੀਆਂ ਹੋਈਆਂ। ਹਾਂ,
ਕਿਸੇ ਟਾਈਮ ਦੇ ਲਈ ਇੱਥੇ ਰਹਿੰਦੇ ਹੋਣੇ ਉਹ। ਤੁਸੀਂ ਐਂ ਦੇਖੋ ਵੀ ਉਸ ਟਾਈਮ ਵੀ ਚਿਮਨੀਆਂ ਕਿੰਨੀਆਂ ਘੈਂਟ ਲਾਈਆਂ ਹੋਈਆਂ
ਉਰੇ ਰਹਿੰਦੇ ਤੇ ਜੀ,
ਕੋਈ
ਨੇ ਇਹਨਾਂ ਨੇ।
ਹੈਗਾ ਹਿਸਾਬ ਕਿਤਾਬ ਕਿੰਨੇ ਸੰਨ ਚ ਰਹਿੰਦੇ ਸੀਗੇ?
ਜਾਣ ਤੋਂ ਪਹਿਲਾਂ ਵੀ ਰਹਿੰਦਾ ਉਹਨਾਂ ਦੇ।
ਹੂੰ ਮਤਲਬ ਉੱਨੀ ਸੌ ਸੰਤਾਲੀ ਤੋਂ ਪਹਿਲਾਂ।
ਸੰਤਾਲੀ ਤੋਂ ਪਹਿਲਾਂ ਆਏ ਤੁਸੀਂ ਤਾਂ ਕੀ ਕਰਨ ਲੱਗੇ ਹੋਗੇ?
ਪੁਰਾਣੀ ਕੁਛ ਨਹੀਂ ਹੁੰਦਾ ਉਹਨੂੰ ਉੱਪਰ ਨੂੰ।
ਕੁਝ ਨਹੀਂ ਹੁੰਦਾ ਤਾਂ।
ਐਵੇਂ ਕੀ ਪਤਾ ਗਿਰ ਗੁਰ ਚ ਪੁਰਾਣੀ ਹੈ।
ਨਾ ਨਾ, ਐ ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂ, ਉਰੇ ਤਾਂ ਆਈ ਵਾਰ ਤੀਆਂ
ਐ ਨਹੀਂ ਗਿਰਦੇ।
ਮੈਂ ਵੀ
ਲੱਗਦੀਆਂ ਨੇ, ਸਾਰੇ ਐਂ ਫਿਰਦੇ ਹੁੰਦੇ ਉਰੇ।
ਤੀਆਂ ਲੱਗਦੀਆਂ ਨੇ ਉਰੇ,
ਤਾਂ ਹਾਂ।
ਹਾਂ, ਤਾਂ ਹਾਂ ਚੜ ਵੀ ਜਾਂਦੇ ਨੇ ਜਵਾਕ।
ਤੀਆਂ ਲੱਗਦੀਆਂ ਨੇ ਉਰੇ ਜੀ।
ਤੁਸੀਂ ਪਾਪਾ ਨੂੰ ਦੇਖ ਕੇ ਡਰ ਗਏ, ਮੈਂ ਹੱਥ ਦੇਖ ਕੇ ਡਰ ਗਈ।
ਹੂੰ
ਕਿਹਦਾ ਹੱਥ ਆ, ਮੇਰਾ ਹੌਲ ਪੈ ਗਿਆ।
ਕਿਹੜਾ ਹੱਥ?
ਪਾਪਾ ਦਾ ਹੱਥ ਚੜ ਰਹੇ ਸੀਗੇ ਉੱਪਰ।
ਉਹ ਆਪ ਨਹੀਂ ਦਿਖ ਰਹੇ ਤੇ ਕੱਲਾ ਹੱਥ ਦਿਖ ਰਿਹਾ ਸੀ। ਹਾਏ।
ਮਨਕੀਰਤ, ਤੂੰ ਉਰੇ ਆ ਜਾ, ਤੂੰ ਨਹੀਂ ਜਾਣਾ, ਤੂੰ ਆ ਜਾ ਉਰੇ।
ਠੀਕ ਜਾਈ ਨਾ ਉੱਪਰ ਦੀ ਆ ਜਾ।
ਮੈਂ ਬਾਲ ਬੰਨ ਲਏ ਪਾਪਾ।
ਮਤਲਬ ਆ ਉਰੇ ਰਹਿੰਦੇ ਸੀ ਉਹ, ਠੀਕ ਆ।
ਨਹੀਂ ਜਾਂਦੇ ਪਹਿਲਾਂ ਹੀ।
ਚੜ੍ਹਨੇ ਜਾਂਦੇ ਪੁੱਤ, ਤੂੰ ਜਾਣਾ ਇਹਨਾਂ ਤੇ ਪੁਰਾਣੀ।
ਉਰੇ ਟਾਇਲਟ ਵਗੈਰਾ, ਵਾਸ਼ਰੂਮ ਵਗੈਰਾ ਸਭ ਬਣਿਆ ਹੋਇਆ, ਪਰ ਰਸੋਈ ਉਹਨਾਂ ਦੀ ਅਲੱਗ ਸੀਗੀ।
ਪਹਿਲਾਂ
ਮਤਲਬ ਰਹਿਣ ਸਹਿਣ ਦਾ ਸਿਸਟਮ ਅਲੱਗ ਸੀਗਾ ਤੇ ਰਸੋਈ ਖਾਣ ਪੀਣ ਦਾ ਹਿਸਾਬ ਕਿਤਾਬ ਅਲੱਗ ਸੀਗਾ।
ਕਾਫੀ ਉੱਚਾ ਨਾ। ਆਹ ਕਾਹਦੇ ਵਾਸਤੇ ਹੋਣਾ ਇਹ ਪਾਣੀ ਪੂਣੀ ਵਾਲਾ?
ਤੇ ਉਧਰ ਵੀ ਸ਼ਾਇਦ ਹੋਣਾ ਰਹਿਣ ਸਹਿਣ ਹੀ ਹੋਣਾ, ਉਧਰ ਵੀ ਸਟੇ ਹੋਣਾ ਬਸ। ਚਿਮਨੀ ਤਾਂ ਉਧਰ ਵੀ ਲੱਗੀ ਹੋਈ ਹੈ ਯਾਰ।
ਆ ਮੋਰੀ ਜੀ ਤਾਂ ਹੀ ਉੱਧਰ ਨੂੰ।
ਤੇ ਮੈਂ ਬਾਲ ਬੰਨ ਲਏ ਨੇ ਤਾਂ ਕਿ ਭੂਤ ਭੂਤ ਇਹੋ ਜਿਹੀ ਜਗ੍ਹਾ ਤੇ ਨਾ, ਭੂਤੀਆ ਜਗ੍ਹਾ ਤੇ ਬਾਲ ਨਹੀਂ ਖੁੱਲੇ ਹੋਣੇ ਚਾਹੀਦੇ।
ਅੱਛਾ।
ਮੇਰੇ ਵੀ ਤਾਂ ਖੁੱਲੇ ਨੇ।
ਮੈਨੂੰ ਪਹਿਲਾਂ ਨਹੀਂ ਪਤਾ ਲੱਗਿਆ, ਮੈਂ ਹੁਣ ਬੰਨੇ ਨੇ। ਅੱਜ ਕੋਲ ਇੱਕਦਮ ਮੇਰੇ ਮਾਈਂਡ 'ਚ ਥਾਟ ਆਇਆ।
ਹੂੰ ਮਤਲਬ ਬਹੁਤ ਜਗ੍ਹਾ ਯਾਰ, ਬਹੁਤ ਜ਼ਿਆਦਾ ਜਗ੍ਹਾ ਹੈ। ਉਹ ਉੱਥੋਂ ਸਟਾਰਟ ਹੋਈ, ਦੇਖੋ ਮੈਂ ਦਿਖਾਵਾਂ ਜਿੱਥੇ ਆਪਣੀ ਗੱਡੀ ਖੜੀ ਆ, ਗੱਡੀ ਵੀ ਅੰਦਰ ਆ ਕੇ ਖੜੀ ਆ ਥੋੜੀ ਜੀ। ਇਹ ਉਹ ਦੇਖੋ ਆਪਣੀ ਗੱਡੀ ਖੜੀ ਆ ਉਰੇ, ਉਹ ਉੱਥੋਂ ਸਟਾਰਟ ਹੋਈ ਵੀ ਆ, ਉੱਥੋਂ ਉਹ ਗੇਟ ਦਿਖ ਰਿਹਾ ਹੋਣਾ ਤੁਹਾਨੂੰ, ਉੱਥੋਂ ਲੈ ਕੇ ਉਰੇ ਤੱਕ। ਇਹ ਸਿਰਫ ਇੱਕ ਪਾਸਾ ਹੈ, ਚਾਰੋਂ ਪਾਸੇ ਇੰਨੀ ਫੈਲੀ ਹੋਈ ਹੈ ਇਹ। ਬਾਕੀ ਹੈਗੀ ਸੋਹਣੀ ਆ ਵੀ, ਸਾਫ ਸਫਾਈ ਵੀ ਹੈਗੀ ਆ। ਤੁਹਾਨੂੰ ਅੰਦਰ ਮੈਂ ਬੈੱਡ ਦਿਖਾ ਤੇ ਸ਼ਾਇਦ ਨਹੀਂ ਦਿਖਾਏ, ਉਹ ਵੀ ਕਾਫੀ ਸਾਫ ਸੀਗੇ। ਇੱਕ ਵਾਰ ਮੈਂ ਦੁਬਾਰਾ ਦਿਖਾ ਕੇ ਲਿਆਇਆ, ਠੀਕ ਹੈ, ਵੀਡੀਓ 'ਚ। ਚਲੋ ਪ੍ਰੀਤ ਕਹਿੰਦੀ ਇਕੱਲੇ ਨਹੀਂ ਜਾਣਾ, ਪਰ ਕੀ ਹੁੰਦਾ ਯਾਰ, ਕੀ ਚੱਕਰ ਆ। ਆਹ ਦੇਖੋ, ਆਹ ਵੀ ਹੈ ਕੁਛ, ਪਤਾ ਨਹੀਂ ਕੀ ਹੈ। ਆਹ ਵਾਸ਼ਰੂਮ ਜਿਵੇਂ ਤੁਹਾਨੂੰ ਦਿਖਾਇਆ ਸੀ, ਤੇ ਇੱਧਰੋਂ ਦਿਖੂ ਮੈਨੂੰ ਲੱਗਦਾ ਬੈੱਡ ਵਗੈਰਾ ਕਿ ਨਹੀਂ, ਇੱਧਰ ਵੀ ਨਹੀਂ ਹੈਗਾ, ਇੱਧਰੋਂ ਆ। ਨਹੀਂ ਯਾਰ, ਇੱਧਰ ਵੀ ਨਹੀਂ ਹੈਗਾ, ਇੱਧਰਲੇ ਪਾਸੇ ਆ। ਹੁਣ ਨਹੀਂ ਪਤਾ ਕਿੱਥੇ ਗਿਆ ਬੈੱਡ ਵਾਲਾ ਸਿਸਟਮ ਜਾਂ, ਪਰ ਉਰੇ ਕਿੱਥੇ ਜਾ ਰਿਹਾ ਯਾਰ। ਆਹ ਦੇਖੋ, ਇਹ ਕਹਿੰਦੇ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ ਸਾਰਾ ਅੰਦਰ। ਆਹ ਦੇਖੋ, ਜੋ ਵੀ ਫਰਨੀਚਰ ਪਿਆ ਹੈ ਜਾਂ ਫਿਰ ਸਮਾਨ ਪਿਆ, ਕੁਛ ਕੁਛ ਫਰਨੀਚਰ ਹੋ ਸਕਦਾ ਵੀ ਅਪਗ੍ਰੇਡ ਕਰਤਾ ਹੋਵੇ, ਪਰ ਮੋਸਟਲੀ ਤਾਂ ਅੰਗਰੇਜ਼ਾਂ ਦੇ ਟਾਈਮ ਦਾ ਹੀ ਹੋਊਗਾ। ਆਹ ਦੇਖੋ, ਸੋਹਣਾ ਲੱਗਦਾ ਦੇਖਿਆ ਪੁਰਾਣੀ ਚੀਜ਼ਾਂ। ਤੇ ਉਰੋਂ ਉੱਪਰ ਜਾ ਸਕਦੇ ਹਾਂ ਆਪਾਂ, ਉਰੋਂ ਉੱਪਰ ਜਾ ਕੇ ਵੀ ਦਿਖਾ ਦਿੰਦੇ ਹਾਂ। ਹਾਂ, ਕੀ ਹੋ ਗਿਆ, ਡਰ ਕਰ ਰਹੀ ਹੈ? ਚਲੋ ਆਹ ਟੈਂਕੀ ਤਾਂ ਨਵੀਂ ਹੋਣੀ। ਤੇ ਇਧਰੋਂ ਅੱਛਾ ਤਾਂ ਉਵੇਂ ਦੀ ਬਣਾਈ ਜਿਵੇਂ ਅੱਜ ਕੱਲ ਬਾਹਰ ਬਣਦੀ ਨੇ ਹਨਾ, ਜਾਂ ਸ਼ਿਮਲਾ ਵਗੈਰਾ ਜਿੱਥੇ ਬਰਫ਼ ਪੈਂਦੀ ਆ, ਉਵੇਂ ਬਣਾਇਆ ਵੀ ਸਟੇ ਨਾ ਕਰੇ ਕੋਈ ਵੀ ਚੀਜ਼। ਚਲੋ ਹੁਣ ਆਪਾਂ ਇੱਕ ਫੋਟੋ ਖਿੱਚਦੇ ਹਾਂ, ਮੈਂ ਤੇ ਪ੍ਰੀਤ ਖਿਚਾਉਂਦੇ ਹਾਂ, ਠੀਕ ਆ। ਉਹ ਗਰਮੀ ਬਾਹਲੀ ਹੈ ਯਾਰ, ਪਰ ਕਹਿੰਦੇ ਨੇ ਵੀ ਅੰਦਰੋਂ ਠੰਡੀ ਹੈ, ਚਿਲਡ ਆ ਕਹਿੰਦੇ, ਏਸੀ ਲੋੜ ਨਹੀਂ। ਹੈਂ
ਭੂਤਾਂ ਨਿਕਲਦੀਆਂ
ਚਿਮਣੀ ਚੋਂ ਭੂਤਾਂ ਨਿਕਲਦੀਆਂ।
ਅੰਗਰੇਜ਼ਾਂ ਦੇ ਭੂਤਾਂ, ਉਹ ਵੀ ਅੰਗਰੇਜ਼ੀ ਬੋਲਦੀਆਂ ਨੇ।
ਰੇ ਆ ਚੱਲੀਏ ਭੂਤਾਂ ਦੇ ਦਰਸ਼ਨ ਕਰਨ, ਆ ਜਾ।
ਚੱਲ ਚੱਲ
ਸਭ ਤੋਂ ਪਹਿਲਾਂ ਤੂੰ ਹੀ ਭੱਜੇਗਾ।
ਆ ਜਾ ਵਾਪਸ ਆ ਓਏ ਪ੍ਰੀਤ। ਕਹਿੰਦੇ ਹੁੰਦੇ ਜਿੱਥੇ ਭੂਤਾਂ ਹੁੰਦੀਆਂ ਨਾ, ਉਹ ਠੰਡਾ ਹੁੰਦਾ ਇਲਾਕਾ, ਮਤਲਬ ਇਲਾਕਾ ਨਹੀਂ ਘਰ ਜੋ ਵੀ
ਬੜੇ ਗਰਮ ਹੈ।
ਨਾ, ਅੰਦਰੋਂ ਜਾ ਕਰਕੇ ਆਉਣੇ ਆ।
ਅੰਦਰ ਠੰਡ ਗਏ ਨੇ।
ਅੰਦਰ ਲੌਕ ਹੈ।
ਸੱਚੀ ਕਰੋ, ਸੱਚੀ ਗੱਲ ਕਰੋ।
ਸੱਚੀ।
ਫਿਰ ਤੁਸੀਂ ਭੇਜਿਆ ਇਹਨਾਂ ਨੂੰ ਉੱਪਰ ਪੌੜੀਆਂ ਚੜ੍ਹ ਕੇ ਜਾ ਜਾ ਵੀਡੀਓ ਬਣਾ।
ਫੇਰ ਕੀ ਹੋਇਆ? ਮੈਂ ਕਿਹਾ ਚੱਲ ਅੰਗਰੇਜ਼ੀ ਭੂਤਾਂ ਨੇ ਕਿਹੜਾ ਕੁਛ ਕਹਿਣਗੀਆਂ ਆਪਾਂ ਨੂੰ ਪੰਜਾਬੀਆਂ ਨੂੰ।
ਬਸ ਮੰਮੀ ਆਹੋ।
ਪੜ੍ਹੀ ਲਿਖੀ ਭੂਤਾਂ ਨੇ ਨਾ ਉਹ।
ਪੜੀਆਂ ਲਿਖੀਆਂ ਭੂਤਾਂ ਨੇ, ਉਹ ਨਹੀਂ ਚਿੰਬੜਦੀਆਂ।
ਉਹ ਐਵੇਂ ਨਹੀਂ ਐਵੇਂ ਨਹੀਂ ਅਟੈਕ ਕਰਦੀਆਂ ਹੈਗੀਆਂ,
ਨਾਲ ਵੀਜ਼ਾ ਵੀ ਫ੍ਰੀ ਚ ਮਿਲੂ ਯਾਰ, ਅੰਗਰੇਜ਼ਾਂ ਦਾ ਫ੍ਰੀ ਚ ਲੈ ਕੇ ਜਾਣਗੇ।
ਬਾਹਰ ਲੈ ਕੇ ਜਾਣਗੀਆਂ।
ਔਰ ਆਪਾਂ ਤੇ ਵੀਜ਼ਾ ਲਵਾਉਣ ਨੂੰ ਫਿਰਦੇ, ਫ੍ਰੀ ਚ ਲੈ ਜਾਣਗੇ।
ਹਾਂ ਨਾ ਜਹਾਜ਼ ਦੀ ਰੋਡ
ਹਾਂ, ਹਾਂ, ਪਰ ਲੈ ਕੇ ਵੀ ਆਪਣੀਆਂ ਹੱਡੀਆਂ ਜਾਣਗੀਆਂ,
ਆਈ ਰਹਿਣਗੀਆਂ।
ਹੈ
ਲੈ ਕੇ ਵੀ ਆਪਣੀਆਂ ਹੱਡੀਆਂ ਲੈ ਕੇ ਜਾਣਗੀਆਂ, ਇਹ ਲੈ ਕੇ ਜਾਣਗੀਆਂ,
ਭੂਤ।
ਹਾਂ, ਜਮਾਂ ਸਿਆਣੀ ਗੱਲ ਕਰੀ ਆ।
ਉੱਥੇ ਕੁੱਤਿਆਂ ਨੂੰ ਪਾ ਦੇਣਗੇ ਆਪਦੀਆਂ ਆਪਣੀਆਂ ਹੱਡੀਆਂ।
ਉਹ ਖੜੀ ਦੇਖੋ ਗੱਡੀ। ਹਾਂ ਬਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਕਰ ਰਹੇ ਹੋ? ਕ੍ਰਿਕਟ ਖੇਡ ਰਹੇ ਹੋ? ਕ੍ਰਿਕਟ ਖੇਡ ਰਹੇ ਹੋ?
ਕੈਚਿੰਗ ਕੈਚਿੰਗ ਪ੍ਰੈਕਟਿਸ।
ਹੈਂ ਕਿਉਂ?
ਵੈਸੀ ਮੈਂ ਸਤਿ ਸ਼੍ਰੀ ਅਕਾਲ।
ਸਤਿ
ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ ਮਾਸੀ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਆ?
ਹਾਂ ਸਤਿ ਸ਼੍ਰੀ ਅਕਾਲ ਮਾਸੀ।
ਹਾਂ।
ਨਹੀਂ, ਸਿਆਣੇ ਦੀ ਆਰੇ ਸਾਨੂੰ ਸੀ ਸੈਰੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ ਹਾਂਜੀ, ਤੁਸੀਂ ਦੱਸੋ ਕਿਵੇਂ ਹੋ?
ਹੋਰ ਸਾਰੇ ਠੀਕ ਨੇ?
ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ। ਠੀਕ ਠਾਕ? ਹੋਰ ਠੀਕ ਨੇ ਸਾਰੇ?
ਸਤਿ ਗੱਲ ਜੀ।
ਉੱਧਰ ਦੇਖੋ, ਇੱਕ ਦੂਜੇ ਨੂੰ ਫੜਾ ਲਿਆ ਕਰੋ ਕੈਚ, ਇੱਕ ਦੂਜੇ ਨੂੰ ਕੈਚਿੰਗ ਕਰਾ ਲਿਆ ਕਰੋ। ਹੈਂ ਕਿਉਂ ਆਉਂਦੀ ਨਹੀਂ ਕੈਚਿੰਗ ਕਰਨੀ? ਚੱਲ ਕੈਚ ਕਰ, ਮੈਂ ਫੜਾਉਣਾ।
ਚਲੋ ਇਹ ਯਾਰ ਸੀ ਮਿੱਠੂ ਤੂੰ
ਸੋਨੇ ਦੀ ਬਾਲਟੀ, it's pure gold, pure pure gold.
ਠੀਕ ਹੈ, ਤੇਰੇ ਵਾਂਗੂ ਜਿਵੇਂ ਤੂੰ ਪਿਓਰ ਗੋਲਡ ਹੈ।
Yes.
ਚਲੋ ਠੀਕ ਹੈ ਮਾਸੀ,
ਹਾਂ ਠੀਕ ਹੈ।
ਚਲੋ ਮਿਲਤੇ हैं।
ਮੰਮੀ ਕਿੱਥੇ ਹੈ?
ਠੀਕ ਆ।
ਠੀਕ ਹੈ ਜੀ,
ਕਿੱਥੇ ਖੜੀ ਹੈ ਗੱਡੀ?
ਮੰਮਾ
ਇੱਧਰ ਖੜੀ ਹਾਲੇ ਗੇਟ ਤੇ ਚਲਿਏ।
ਹੋ ਚੱਲ, ਹੋ ਥੱਕ ਗਿਆ ਤਾਂ ਯਾਰ,
ਥੱਕ ਗਿਆ ਅੱਜ ਤਾਂ ਹੈ, ਗਰਮੀ ਵਾਲੀ ਇੱਕ ਬਹੁਤ ਜ਼ਿਆਦਾ ਗਰਮੀ ਹੈ।
ਬਹੁਤ ਗਰਮੀ ਹੈ।
ਵਿਹੜਾ ਹੋ ਗਿਆ ਦੇਖੋ ਤੇਰੀ ਮਾਸੀ ਦਾ ਨਾ, ਉਹ ਤੱਕ ਹੋ ਗਿਆ ਵਿਹੜਾ ਹੁਣ।
ਹਾਂ
ਹਾਂ ਹਾਂ, ਉਹ
ਬਾਹਰ ਕ੍ਰਿਕਟ ਖੇਡਿਆ ਕਰਾਂਗੇ ਉਰੇ,
ਉਹ ਜਿਵੇਂ ਕਹਿੰਦੇ ਨੇ ਹੁੰਦੇ ਅਹ ਪਹਾੜਾਂ 'ਚ ਖੜ ਕੇ ਵੀ ਜਿੱਥੇ ਤੱਕ ਨਿਗਾਹ ਜਾਂਦੀ ਆਪਣਾ ਹੀ ਹੈ।
ਠੀਕ ਹੈ?
ਆਪ ਦੇ।
ਜਾਂ ਵਲੌਗਿੰਗ ਵਲੌਗਿੰਗ ਕਰੀਏ ਆਪਾਂ।
ਇਹ ਕੰਧ ਦੀ ਕਰ ਲਈ ਚੱਲ।
ਕ੍ਰਿਕਟ ਖੇਡਦੇ ਹੁੰਦੇ ਹੋ? ਕ੍ਰਿਕਟ ਖੇਡਦੇ ਹੋ? ਕਿੱਥੇ ਬੈਟ?
ਉਹ ਬਣਾਇਆ ਕਮਰਾ।
ਨਾ ਨਾ ਬਸ ਸਰਦੀਆਂ 'ਚ ਖੇਡਾਂਗੇ ਉਰੇ, ਠੀਕ ਹੈ? ਉਰੇ ਠੀਕ ਹੈ, ਨਾ ਨਾ ਚਲਿਏ ਆਪਾਂ,
ਇੱਧਰ ਨੂੰ ਜਾਣਾ ਮੰਮਾ, ਇੱਧਰ ਜਾ ਰਹੀ ਹੈ।
ਕੋਈ ਨਹੀਂ ਗੱਡੀ ਉਧਰ ਕੱਢ ਲੈਂਦੇ ਆ। ਚਲੋ ਆਪਾਂ ਗੱਡੀ ਕੱਢ ਲਈਏ ਇੱਧਰੋਂ। ਚਲ ਠੀਕ ਹੈ ਮੰਨਤ, ਏਕਮ ਬਾਏ ਬਾਏ। ਹਾਂ ਖੜੀ ਸ਼ੇਰਨੀ ਆਪਣੀ। ਹੁਣ ਆਪਾਂ ਸਿੱਧਾ ਚੱਲਦੇ ਹਾਂ ਪਟਿਆਲੇ। ਪਟਿਆਲੇ ਆ ਕੇ ਵੀਡੀਓ ਐਡਿਟ ਕਰਨੀ ਹੈ। ਜਦ ਇਹ ਵਲੌਗ ਆਊਗਾ ਉਦੋਂ ਨੂੰ ਵੀਡੀਓ ਆ ਚੁੱਕੀ ਹੋਊਗੀ। ਟੀਮ ਬਵਨ ਦੇ ਤਲਾਕ ਦਾ ਪੰਜਵਾਂ ਪਾਰਟ ਆਊਗਾ। ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਟ੍ਰੈਂਡਿੰਗ ਚਾਹੀਏ ਆਪਣੀ ਹੈਸ਼ਟੈਗ ਥ੍ਰੀ ਤੇ। ਹੋਪ ਕਰਦੇ ਹਾਂ ਵੀ ਇਸ ਵਾਰ ਹੈਸ਼ਟੈਗ ਟੂ ਜਾਂ ਹੈਸ਼ਟੈਗ ਵਨ ਤੇ ਲੈ ਕੇ ਆਵਾਂਗੇ ਵੀਡੀਓ ਨੂੰ ਟ੍ਰੈਂਡਿੰਗ 'ਚ। ਤੇ ਜਿਨ੍ਹਾਂ ਨੇ ਦੇਖੀ ਨਹੀਂ ਹਾਲੇ ਤੱਕ ਉਹ ਜਾ ਕੇ ਦੇਖੋ, ਟੀਮ ਬਵਨ ਤੇ ਸਰਚ ਕਰੋ ਤੇ ਵੀਡੀਓ ਮਿਲ ਜੇਗੀ, ਤਲਾਕ ਦਾ ਪੰਜਵਾਂ ਪਾਰਟ, ਠੀਕ ਆ? ਓਕੇ ਜੀ,
ਓਕੇ ਓਕੇ,
ਤੇ ਇਹ ਵਲੌਗ ਆਪਾਂ ਇੱਥੇ ਖਤਮ ਕਰਦੇ। ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਤੇ ਆਪਣੇ ਚੈਨਲ ਨੂੰ ਤੇ ਬੈਲ ਆਈਕਨ ਦੱਬ ਕੇ ਆਲ ਤੇ ਕਰ ਲਓ।
ਲਾਈਕ ਕਮੈਂਟ ਤੇ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਦੱਬ ਕੇ ਜਾਇਓ, ਆਲ ਕਰ ਲਿਓ, ਬੈਲ ਆਈਕਨ ਦੱਬ ਕੇ ਜਾਇਓ।
ਓਕੇ ਬਾਏ ਬਾਏ। ਗੱਡੀ ਲੌਕ ਹੋ ਗਈ, <laughs> ਲੌਕ ਹੋ ਗਈ। ਓਕੇ ਬਾਏ ਬਾਏ, ਮਿਲਦੇ ਹਾਂ।